ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਜਿਹਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨਾ ਕਿਨਹੀ ਲਹੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਿਲੰਗ ਮਹਿਲਾ ਪੰਜਵਾਂ ਘਰ ਤੀਜਾ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਜੀ ਸਗਲ ਕੋ ਦੇ ਦਾਨ। ਰਹਾਉ। ਤੂੰ ਕਾਹੇ ਡੋਲਹਿ ਪ੍ਰਾਣੀਆ, ਤੁਧੁ ਰਾਖੈਗਾ ਸਿਰਜਣਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ, ਸੱਚਾ ਪਰਵਰਦਗਾਰ। ਕੁਦਰਤ ਕੀਮ ਨਾ ਜਾਣੀਐ, ਵੱਡਾ ਵੇਪਰਵਾਹ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹ। ਤੂੰ ਸਮਰੱਥ ਅਕਥ ਅਗੋਚਰ, ਜਿਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਤੂੰ ਸਮਰੱਥ ਅਕਥ ਅਗੋਚਰ, ਜਿਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ ਕੁਲ ਕਾਇਨਾਤ ਕੁਲ ਜਹਾਨ ਦੇ ਵਾਲੀ ਸ਼ਬਦ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰਾਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਸਾਹਿਬਾਨ ਦੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਸਤਿਗੁਰਾਂ ਦੇ ਆਪ ਜੀ ਨੇ ਜੋ ਪਾਵਨ ਸ਼ਬਦ ਨੂੰ ਸਰਵਣ ਕੀਤਾ ਹੈ, ਇਹ ਰਾਗ ਤਿਲੰਗ ਮਹਿਲਾ ਪੰਜਵਾਂ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਅਤੇ ਪਵਿੱਤਰ ਮੁਖਾਰ ਬਿੰਦ ਉਚਾਰਨ ਕੀਤਾ ਹੈ। ਪਾਵਨ ਸ਼ਬਦ ਘਰ ਤੀਜੇ ਦੇ ਅਧੀਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਚੌਵੀ ਦੇ ਉੱਤੇ ਸੁਭਾਇਮਾਨ ਦੀਨ ਦਿਆਲ ਸਤਿਗੁਰੂ ਸਮਝਾਣਾ ਕਰ ਰਹੇ ਨੇ ਇਸ ਪਾਵਨ ਸ਼ਬਦ ਦੇ ਵਿੱਚ, ਕਿਉਂਕਿ ਸੰਧਿਆ ਦਾ ਵੇਲਾ ਸਮਾਂ ਬਹੁਤ ਥੋੜ੍ਹਾ ਹੁੰਦਾ ਸਾਡੇ ਕੋਲ ਵਿਚਾਰ ਕਰਨ ਦਾ। ਸੋ ਇਸ ਲਈ ਜਿੰਨੇ ਕੁ ਵੀ ਵਿਚਾਰ ਹੋ ਸਕੇ ਸੰਭਵ ਅਸੀਂ ਉਨੇ ਕੁ ਸ਼ਬਦ ਦੀ ਵਿਚਾਰ ਕਰਾਂਗੇ। ਸਤਿਗੁਰੂ ਸਮਝਾਣਾ ਕਰ ਰਹੇ ਨੇ, ਕਹਿੰਦੇ ਮਿਹਰਬਾਨ ਸਾਹਿਬ ਮਿਹਰਬਾਨ, ਕਹਿੰਦੇ ਮਿਹਰਬਾਨ ਆ ਪਰਮੇਸ਼ਰ, ਬੜਾ ਕਿਰਪਾਲੂ ਆ, ਦਇਆ ਕਰਨ ਵਾਲਾ ਆ। ਮੇਰਾ ਸਾਹਿਬ ਜਿਹੜਾ ਆ ਬੜਾ ਦਇਆ ਕਰਦਾ ਹੈ। ਸਾਹਿਬ ਮੇਰਾ ਮਿਹਰਬਾਨ, ਮੇਰਾ ਪਰਮੇਸ਼ਰ ਸਦਾ ਦਿਆਲਾ ਹੈ, ਸਦਾ ਦਇਆ ਕਰਨ ਵਾਲਾ, ਮਿਹਰ ਕਰਨ ਵਾਲਾ ਹੈ। ਕਹਿੰਦੇ ਜੀ ਸਗਲ ਕੋ ਦੇ ਦਾਨ, ਇਸ ਸਾਰੀ ਕਾਇਨਾਤ ਦੇ ਜਿੰਨੇ ਜੀਵ ਜੰਤੂ ਸੰਸਾਰ ਦੇ ਵਿੱਚ ਅਸੀਂ ਵੇਖਦੇ ਹਾਂ ਇਹਨਾਂ ਅੱਖਾਂ ਦੇ ਨਾਲ, ਜਾਂ ਜਿਹੜੇ ਅਸੀਂ ਨਹੀਂ ਵੀ ਵੇਖੇ, ਉਹਨਾਂ ਸਾਰਿਆਂ ਨੂੰ ਹੀ ਪਰਮੇਸ਼ਰ ਜਿਹੜਾ ਆ ਉਹ ਦਾਤਾ ਦਿੰਦਾ ਹੈ, ਦਾਤਾ ਦੇ ਨਾਲ ਨਿਵਾਜਦਾ ਹੈ। ਹਰੇਕ ਤਰ੍ਹਾਂ ਦੇ ਪਦਾਰਥ, ਰੋਟੀ, ਕੱਪੜਾ, ਹਰ ਚੀਜ਼ ਜਿਹੜੀ ਆ ਉਹ ਮੁਹੱਈਆ ਕਰਵਾਉਂਦਾ ਹੈ। ਅੱਗੇ ਸਤਿਗੁਰੂ ਸਮਝਾਣਾ ਕਰ ਰਹੇ ਨੇ, ਰਹਾਉ ਵਿਸ਼ਰਾਮ, ਤੂੰ ਕਾਹੇ ਡੋਲੈ ਪ੍ਰਾਣੀਆਂ, ਬੰਦਿਆ ਤੂੰ ਕਿਉਂ ਡੋਲਦਾ, ਡੋਲਿਆ ਨਾ ਕਰ। ਤੁਧ ਰਾਖੈਗਾ ਸਿਰਜਣਹਾਰ, ਤੇਰੀ ਪੈਜ, ਤੇਰੀ ਇੱਜ਼ਤ, ਤੇਰੇ ਬਚਨਾਂ ਦਾ ਮੁੱਲ ਪਰਮੇਸ਼ਰ ਪਾਵੇਗਾ, ਅਸੀਂ ਨਹੀਂ ਪਾ ਸਕਦੇ। ਇਨਸਾਨ ਨਹੀਂ ਕਦੀ ਕਿਸੇ ਦੇ ਬਚਨਾਂ ਦਾ ਮੁੱਲ ਪਾਉਂਦਾ ਹੁੰਦਾ। ਪਰਮੇਸ਼ਰ ਜਿਹੜਾ ਹੈ, ਗੁਰੂ ਜਿਹੜਾ ਹੈ, ਉਹ ਹਰੇਕ ਦੇ ਬਚਨਾਂ ਦਾ ਮੁੱਲ ਪਾਉਂਦਾ ਹੈ, ਹਰੇਕ ਤਰ੍ਹਾਂ ਦੇ ਪਦਾਰਥ, ਵਸਤੂਆਂ ਦਿੰਦਾ ਆ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਭਾਵੇਂ ਚੰਗੇ ਕਰਮ ਕੀਤੇ ਨੇ ਤੇ ਚਾਹੇ ਮਾੜੇ ਕੀਤੇ ਨੇ, ਪਰਮੇਸ਼ਰ ਤੁਹਾਨੂੰ ਛੱਡਦਾ ਨਹੀਂ ਹੈਗਾ। ਤੁਹਾਡੇ ਕਰਮਾਂ ਦੇ ਆਧਾਰ ਤੇ ਵੀ ਜਿਵੇਂ ਕਹਿ ਲਈਏ ਕਿ ਮਾਂ ਜਿੰਨੀ ਮਰਜ਼ੀ ਦੇਖੋ ਬੱਚਾ ਮਾੜਾ ਹੋਵੇ, ਕਦੀ ਮਾਂ ਛੱਡ ਨਹੀਂ ਨਾ ਪਾਉਂਦੀ ਬੱਚੇ ਨੂੰ, ਸਦਾ ਹੀ ਉਸ ਨੂੰ ਆਪਣੇ ਨਾਲ ਰੱਖਦੀ ਆ। ਇਸ ਤਰ੍ਹਾਂ ਪਰਮੇਸ਼ਰ ਆ ਜਿਹੜਾ ਆਪਣੇ ਸਾਰੇ ਸੰਸਾਰ ਦੇ ਜੀਵ ਨੇ ਜਿਹੜੇ ਭਾਵੇਂ ਚੰਗੇ ਆ ਭਾਵੇਂ ਮਾੜੇ ਆ, ਭਾਵੇਂ ਨਿਮਰਤਾ ਵਾਲੇ ਆ ਭਾਵੇਂ ਕ੍ਰੋਧੀ ਆ, ਉਹਨਾਂ ਸਾਰਿਆਂ ਨੂੰ ਆਪਣੇ ਨਾਲ ਰੱਖਦਾ ਹੈ। ਕਿਸੇ ਨੂੰ ਛੱਡਦਾ ਨਹੀਂ ਹੈ, ਕਿਸੇ ਦਾ ਤਿਆਗ ਨਹੀਂ ਕਰਦਾ। ਵਿਅਕਤੀ ਆਪਣੇ ਕਰਮਾਂ ਦੇ ਆਧਾਰ ਦੇ ਉੱਤੇ ਸੁੱਖ ਤੇ ਦੁੱਖ ਦੀ ਖੇਡ ਜਿਹੜੀ ਆ ਉਹ ਖੇਡਦਾ। ਕਦੀ ਦੁੱਖ ਆ ਜਾਂਦਾ ਜ਼ਿੰਦਗੀ ਦੇ ਵਿੱਚ, ਕਦੀ ਸੁੱਖ ਆ ਜਾਂਦਾ, ਤੇ ਕਈ ਵਾਰੀ ਤਾਂ ਇੱਦਾਂ ਦਾ ਹੁੰਦਾ ਵੀ ਸਾਰਾ ਜੀਵਨ ਹੀ ਦੁੱਖ ਵਿੱਚ ਲੰਘ ਜਾਂਦਾ। ਹੁਣ ਜੇ ਕਹੀਏ ਵੀ ਸਾਰਾ ਜੀਵਨ ਦੁੱਖ ਵਿੱਚ ਲੰਘ ਜਾਵੇ ਤੇ ਉਹਦਾ ਕਾਰਨ ਕੀ ਹੈ? ਕੀ ਅਸੀਂ ਰੱਬ ਦੀ ਬੰਦਗੀ ਨਹੀਂ ਕਰਦੇ? ਕੀ ਪਰਮੇਸ਼ਰ ਦਾ ਨਾਮ ਨਹੀਂ ਧਿਆਉਂਦੇ? ਨਹੀਂ, ਗੱਲ ਇਹ ਨਹੀਂ ਹੈ। ਗੱਲ ਇਹ ਆ ਕਿ ਪਿਛਲੇ ਪਤਾ ਨਹੀਂ ਜਨਮ ਜਨਮ ਕੇ ਵਿਛੜੇ ਮਾਧੋ, ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਵਿਛੜੇ ਆ, ਬਾਣੀ ਕਹਿੰਦੀ ਹੈ ਨਾ। ਹੁਣ ਉਹਨਾਂ ਜਨਮਾਂ ਜਨਮਾਂਤਰਾਂ ਵਿੱਚ ਅਸੀਂ ਪਤਾ ਨਹੀਂ ਜਾਣੇ ਅਣਜਾਣੇ ਵਿੱਚ ਕਿੰਨੇ ਕੁ ਮਾੜੇ ਕਰਮ ਕੀਤੇ ਹੋਣਗੇ, ਜਿਸ ਕਰਕੇ ਇਹ ਮਨੁੱਖਾ ਜਨਮ ਸਿਰਫ ਉਹਨਾਂ ਕਰਮਾਂ ਦੀ ਸਜ਼ਾ ਭੁਗਤਦਾ ਹੀ ਚਲਾ ਗਿਆ, ਕਿਉਂਕਿ ਇਸ ਜਨਮ ਨੂੰ ਸਵਾਰਨਾ ਸੀ, ਇਸ ਮਨੁੱਖਾ ਜੀਵਨ ਨੂੰ ਸਵਾਰਨਾ ਸੀ, ਪਰ ਸਵਾਰਿਆ ਨਹੀਂ ਹੈਗਾ। ਜੇ ਸਵਾਰ ਲੈਂਦੇ ਤੇ ਸ਼ਾਇਦ ਕੁਝ ਬਣ ਜਾਂਦਾ, ਪਰ ਬੰਦਾ ਕਈ ਵਾਰੀ ਸਵਾਰਨ ਦੇ ਵੀ ਬੜੇ ਯਤਨ ਕਰਦਾ ਆ, ਪਰ ਤਾਂ ਵੀ ਕਾਮਯਾਬ ਨਹੀਂ ਹੋ ਪਾਉਂਦਾ। ਉਹਦਾ ਕਾਰਨ ਇਹੀ ਆ ਕਿ ਪੂਰਬ ਜਨਮ ਕੇ ਜਿਹੜੇ ਕਰਮ ਨੇ ਮਾੜੇ, ਉਹ ਸਾਡੇ ਅੱਗੇ ਆਉਂਦੇ ਰਹਿੰਦੇ ਆ, ਉਹਨਾਂ ਦੀ ਸਜ਼ਾ ਜਿਹੜੀ ਆ ਨਾ ਭੁਗਤਣੀ ਪੈਂਦੀ ਹੈ। ਦੇਖੋ, ਸੰਸਾਰ ਦੀ ਸਜ਼ਾਵਾਂ ਜਾਂ ਸੰਸਾਰ ਦੀ ਅਦਾਲਤ ਵਿੱਚ ਕੇਸ ਜਿਹੜੇ ਰਫਾ ਦਫਾ ਹੋ ਸਕਦੇ ਨੇ ਰਿਸ਼ਵਤਾਂ ਦੇ ਦੂ ਕੇ, ਪਰ ਰੱਬ ਦੀ ਦਰਗਾਹ ਦੇ ਵਿੱਚ ਐਦਾਂ ਨਹੀਂ ਹੁੰਦਾ। ਰੱਬ ਦੀ ਦਰਗਾਹ ਦੇ ਵਿੱਚ ਜਿਹੜਾ ਕਰਮ ਅਸੀਂ ਕਰ ਦਿੱਤਾ, ਉਹ ਕਰਮ ਦੀ ਸਾਨੂੰ ਬਣਦੀ ਸਜ਼ਾ ਜ਼ਰੂਰ ਮਿਲੇਗੀ, ਜੇ ਮਾੜਾ ਹੈ। ਜੇ ਕਰਮ ਚੰਗਾ ਆ ਤੇ ਉਹਦਾ ਸਾਨੂੰ ਬੈਨੀਫਿਟ ਵੀ ਮਿਲੇਗਾ, ਭਾਵ ਕਿ ਸਾਨੂੰ ਉਹਦਾ ਪਰਮੇਸ਼ਰ ਕੋਈ ਨਾ ਕੋਈ ਲਾਭ ਵੀ ਦੇਵੇਗਾ। ਅਜਿਹਾ ਨਹੀਂ ਹੈ ਕਿ ਲਾਭ ਨਹੀਂ ਦਿੰਦਾ। ਹੁਣ ਕਈ ਇਨਸਾਨ ਸਾਰੀ ਉਮਰ ਦੁੱਖ ਭੋਗਦੇ ਆ, ਪਰ ਜਦੋਂ ਸਵਾਸ ਨਿਕਲਦੇ ਆ ਤੇ ਪਲ ਨਹੀਂ ਲੱਗਦਾ। ਕਿਉਂ? ਕਿਉਂਕਿ ਉਹ ਚੰਗੇ ਕਰਮ ਨੇ, ਦਰਦ ਸਹਿਣੀ ਨਹੀਂ ਪਈ ਮੌਤ ਦੀ। ਤੇ ਕਈ ਸਾਰੀ ਉਮਰ ਜਿਹੜੇ ਆ ਐਸ਼ ਕਰਦੇ ਆ ਤੇ ਅਖੀਰ ਨੂੰ ਕਈ ਕਈ ਸਾਲ ਮੰਜਿਆਂ ਤੇ ਪਏ ਰਹਿੰਦੇ ਆ। ਉਹ ਸਜ਼ਾ ਕਾਹਦੀ ਏ? ਮਾੜੇ ਕਰਮਾਂ ਦੀ। ਇੱਕ ਪਾਸੇ ਇੱਕ ਨੇ ਤਾਂ ਸਾਰੀ ਉਮਰ ਦੁੱਖ ਭੋਗਿਆ ਤੇ ਇੱਕੋ ਪਲ ਵਿੱਚ ਚਲਾ ਗਿਆ, ਕਿਉਂਕਿ ਉਹਨੇ ਆਪਣੇ ਸਾਰੇ ਕੀਤੇ ਹੋਏ ਪਾਪਾਂ ਦਾ ਧੋਣਾ ਧੋ ਲਿਆ ਆ। ਤੇ ਇੱਕ ਉਹ ਆ ਜਿਹਦੇ ਕੋਲ ਮੌਕਾ ਸੀ ਆਪਣੇ ਕਰਮਾਂ ਨੂੰ ਚੰਗਾ ਕਰਨ ਦਾ, ਉਹਨੇ ਉਸ ਜੀਵਨ ਵਿੱਚ ਐਸ਼ ਪ੍ਰਸਤੀ ਕੀਤੀ, ਅਖੀਰ ਨੂੰ ਫਿਰ ਦੁੱਖ ਭੋਗਿਆ ਤੇ ਸੰਸਾਰ ਤੋਂ ਦੁਖੀ ਹੋ ਕੇ ਨਾਲੇ ਆਪ ਦੁਖੀ ਹੋਇਆ, ਨਾਲੇ ਘਰ ਦੇ ਜੀਆਂ ਨੂੰ ਦੁਖੀ ਕਰਕੇ ਸੰਸਾਰ ਤੋਂ ਚਲਾ ਗਿਆ।
ਇਹ ਖੇਡ ਵਾਪਰਦੀ ਕਰਮਾਂ ਦੀ। ਇਸੇ ਕਰਕੇ ਸਤਿਗੁਰ ਕਹਿੰਦੇ ਨੇ ਕਿ ਭਾਈ ਸੰਸਾਰ ਦੇ ਵਿੱਚ ਜਿਸ ਪਰਮੇਸ਼ਰ ਨੇ ਪੈਦਾ ਕੀਤਾ ਹੈ, ਉਹ ਸਭ ਨੂੰ ਜਾਣਦਾ ਆ ਵੀ ਉਹ ਕਿੱਦਾਂ ਦਾ ਕਿਹੜਾ ਇਨਸਾਨ ਹੈਗਾ ਆ। ਭਾਵੇਂ ਮੈਂ ਆ, ਭਾਵੇਂ ਤੁਸੀਂ ਹੋ, ਭਾਵੇਂ ਕੋਈ ਵੀ ਆ, ਕੋਈ ਜੀਵ ਜੰਤੂ ਕੀ ਆ, ਕਿੱਦਾਂ ਦਾ ਆ, ਇਹ ਉਸ ਨੂੰ ਪਤਾ ਆ। ਤਾਂ ਹੀ ਸਤਿਗੁਰ ਕਹਿੰਦੇ ਨੇ ਬੰਦਿਆ ਤੂੰ ਡੋਲਿਆ ਨਾ ਕਰ, ਜੇ ਤੂੰ ਚੰਗਾ ਆ ਤੇ ਤੇਰੀ ਇੱਜ਼ਤ ਰੱਖੇਗਾ ਪਰਮੇਸ਼ਰ, ਜੇ ਤੂੰ ਮਾੜਾ ਆ ਤੇ ਫਿਰ ਤੇਰੀ ਸਜ਼ਾ ਮਿਲੇਗੀ। ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ। ਜਿਸ ਪਰਮੇਸ਼ਰ ਨੇ ਤੈਨੂੰ ਪੈਦਾ ਕੀਤਾ ਆ, ਪੈਦਾਇਸ਼ ਪੈਦਾ ਕਰਨਾ, ਸੰਸਾਰ 'ਚ ਭੇਜਣਾ, ਕਹਿੰਦੇ ਉਹੀ ਤੈਨੂੰ ਜੀਵਨ ਦਾ ਇੱਕ ਟੀਚਾ ਦਿੰਦਾ, ਇੱਕ ਆਧਾਰ ਦਿੰਦਾ ਜਿਉਣ ਦਾ। ਮਾਵਾਂ ਦੇ ਕੋਲ ਜਿਉਣ ਦਾ ਆਧਾਰ ਕੀ ਹੁੰਦਾ? ਬੱਚਿਆਂ ਦੀ ਦੇਖਭਾਲ ਕਰਨੀ। ਪਿਤਾ ਦੇ ਕੋਲ ਜਿਉਣ ਦਾ ਆਧਾਰ ਕੀ ਹੁੰਦਾ ਆ? ਕਿ ਉਹਨੇ ਕਮਾਈ ਕਰਕੇ ਬੱਚਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਨੇ। ਇਸੇ ਤਰ੍ਹਾਂ ਇੱਕ ਸਟੂਡੈਂਟ ਦਾ ਕੀ ਆਧਾਰ ਹੁੰਦਾ ਜੀਵਨ ਦਾ? ਕਿ ਉਸਨੇ ਵਧੀਆ ਚੰਗੀ ਪੜ੍ਹਾਈ ਕਰਕੇ ਇੱਕ ਚੰਗੇ ਮੁਕਾਮ ਤੇ ਪਹੁੰਚਣਾ ਹੈ। ਇੱਕ ਬੱਚੇ, ਇੱਕ ਪੁੱਤਰ ਜਾਂ ਧੀ ਦਾ ਫਰਜ਼ ਕੀ ਬਣਦਾ ਆ? ਕਿ ਚੰਗਾ ਪੜ੍ਹ ਲਿਖ ਕੇ ਘਰ ਦੇ ਵਿੱਚੋਂ ਗਰੀਬੀ ਦੂਰ ਕਰਨੀ ਆ, ਮਾਤਾ ਪਿਤਾ ਨੂੰ ਚੰਗੀਆਂ ਸਹੂਲਤਾਂ ਦੇਣੀਆਂ ਨੇ। ਇਹ ਜਿਹੜਾ ਸਾਡੇ ਜੀਵਨ ਦੇ ਨਿਸ਼ਾਨੇ ਨੇ, ਜਿਹਨੂੰ ਆਪਾਂ ਆਧਾਰ ਬਾਣੀ ਨੇ ਕਿਹਾ। ਤੇ ਪਰਮੇਸ਼ਰ ਹਰੇਕ ਜੀਵ ਨੂੰ ਸੰਸਾਰ ਦੇ ਵਿੱਚ ਜਿਹਨੂੰ ਜਿਹਨੂੰ ਪੈਦਾ ਕੀਤਾ ਆ, ਉਹਦੀ ਇੱਕ ਆਪਣੀ ਮਹੱਤਤਾ ਆ। ਸੰਸਾਰ 'ਚ ਨਿਰਾਰਥਕ ਤੌਰ ਦੇ ਉੱਤੇ ਕੋਈ ਵੀ ਪੈਦਾ ਨਹੀਂ ਹੁੰਦਾ। ਸੋ ਇਸ ਕਰਕੇ ਕਈ ਵਾਰੀ ਸੋਚਦੇ ਆ ਨਾ, ਪੈਰਾਂ ਦੇ ਵਿੱਚ ਨਿੱਕੇ ਨਿੱਕੇ ਕੀੜੀਆਂ ਜਿਹੜੀਆਂ ਨੇ ਬੜੀਆਂ ਫਿਰਦੀਆਂ ਪਈਆਂ ਨੇ, ਇਹਨਾਂ ਦਾ ਪਤਾ ਨਹੀਂ ਕੀ ਫਾਇਦਾ ਹੋਣਾ। ਪਰ ਜੇ ਸੰਸਾਰ 'ਚ ਰੱਬ ਨੇ ਕੀੜੀ ਪੈਦਾ ਕੀਤੀ ਤੇ ਮਹੱਤਤਾ ਹੈਗੀ ਆ। ਕੋਈ ਵੀ ਇਨਸਾਨ ਆ, ਕੋਈ ਵੀ ਸੰਸਾਰ ਦਾ ਪਰਸਨ ਆ, ਕੋਈ ਵੀ ਜੀਵ ਜੰਤੂ ਪਸ਼ੂ ਪੰਛੀ ਆ, ਹਰੇਕ ਦੀ ਇੱਕ ਆਪਣੀ ਕੀਮਤ ਆ, ਇੱਕ ਆਪਣੀ ਵੈਲਿਊ ਆ। ਹਰੇਕ ਕਿਸੇ ਨਾ ਕਿਸੇ ਕਾਰਨ ਕਰਕੇ ਪਰਮੇਸ਼ਰ ਨੇ ਬਣਾਇਆ। ਬਿਨਾਂ ਕਾਰਨ ਤੋਂ ਰੱਬ ਨੇ ਸੰਸਾਰ ਦੇ ਵਿੱਚ ਇੱਕ ਕਿਣਕਾ ਵੀ ਨਹੀਂ ਬਣਾਇਆ। ਜਿਹਨੂੰ ਆਪਾਂ ਇੱਕ ਕਿਣਕਾ ਵੀ ਕਹਿ ਦਈਏ ਨਾ, ਇੱਕ ਕਿਣਕਾ ਵੀ ਰੱਬ ਨੇ ਬਿਨਾਂ ਕਾਰਨ ਤੋਂ ਨਹੀਂ ਬਣਾਇਆ। ਆ ਤੁਸੀਂ ਵੇਖਦੇ ਹੀ ਹੋ, ਆ ਕਈ ਵਾਰੀ ਅਸਮਾਨ ਬਿਲਕੁਲ ਸਾਫ਼ ਆ, ਬਿਲਕੁਲ ਠੀਕ ਆ। ਅੱਛਾ, ਜਦੋਂ ਅਚਾਨਕ ਹੀ ਪੰਛੀਆਂ ਦਾ ਇਕੱਠ ਬੜਾ ਵੱਡਾ ਆ ਜਾਵੇ ਤੇ ਨਿਸ਼ਾਨੀ ਕਿਸ ਗੱਲ ਦੀ ਹੁੰਦੀ ਆ? ਵੀ ਤਬਾਹੀ ਆਵੇਗੀ, ਕੋਈ ਬੜੀ ਵੱਡੀ ਕੁਦਰਤੀ ਆਪਦਾ ਆਉਣ ਵਾਲੀ ਹੈ। ਅੱਛਾ, ਜਦੋਂ ਸੱਪ ਖੁੱਡਾਂ ਨੂੰ ਛੱਡ ਕੇ ਭੱਜਣ ਲੱਗ ਜਾਣ ਫਿਰ ਕੀ ਹੁੰਦਾ? ਯਾਨੀ ਕਿ ਭੂਚਾਲ ਆਉਣ ਵਾਲਾ। ਜੋ ਸੱਪ ਖੁੱਡਾਂ ਨੂੰ ਛੱਡਦੇ ਨੇ, ਉਹਨਾਂ ਨੂੰ ਹਫ਼ਤਾ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਧਰਤੀ ਤੇ ਭੂਚਾਲ ਆਉਣਾ, ਖੁੱਡਾਂ ਨੂੰ ਛੱਡ ਕੇ ਚਲੇ ਜਾਂਦੇ ਨੇ।
ਤੇ ਇਸੇ ਤਰ੍ਹਾਂ ਜਿਹੜੇ ਜੰਗਲ ਦੇ ਜੀਵ ਜੰਤੂ ਨੇ, ਖਾਸ ਤੌਰ ਤੇ ਹਾਥੀ, ਜਿਸ ਜੰਗਲ 'ਚ ਰਹਿੰਦੇ ਆ, ਉਹ ਜਦੋਂ ਉਸ ਜੰਗਲ ਨੂੰ ਛੱਡ ਕੇ ਜਾਣਾ ਸ਼ੁਰੂ ਕਰ ਦੇਣ ਤੇ ਉਸ ਦਾ ਮਤਲਬ ਇਹ ਆ ਵੀ ਹੁਣ ਜੰਗਲ 'ਚ ਉਜਾੜ ਆਉਣ ਵਾਲੀ ਆ, ਜੰਗਲ ਤਬਾਹ ਹੋਣ ਵਾਲਾ ਆ, ਸੋਕਾ ਪੈਣ ਵਾਲਾ ਆ, ਜਿਸ ਨੂੰ ਆਪਾਂ ਸੋਕਾ ਕਹਿੰਦੇ ਆ। ਤੇ ਕਿਸ ਥਾਂ ਦੇ ਉੱਤੇ ਜੇ ਇੱਲਾਂ ਮੰਡਰਾਉਂਦੀਆਂ ਪਈਆਂ ਨੇ ਤਾਂ ਸਮਝੋ ਉੱਥੇ ਕੋਈ ਜੀਵ ਮਰਿਆ ਪਿਆ ਆ। ਯਾਨੀ ਕਿ ਕੁਦਰਤ ਨੇ ਸਾਨੂੰ ਹਰੇਕ ਜੀਵ ਨੂੰ ਕੋਈ ਨਾ ਕੋਈ ਟੀਚਾ ਕਾਰਨ ਦੇ ਕੇ ਸੰਸਾਰ 'ਚ ਭੇ- ਭੇਜਿਆ। ਬਿਨਾਂ ਕਾਰਨ ਤੋਂ ਕੋਈ ਵੀ ਜੀਵ ਪੈਦਾ ਨਹੀਂ ਕੀਤਾ। ਹਰੇਕ ਨੂੰ ਉਹਦੇ ਜੀਵਨ ਦਾ ਇੱਕ ਉਦੇਸ਼ ਦੇ ਕੇ ਭੇਜਿਆ, ਬਿਨਾਂ ਉਦੇਸ਼ ਤੋਂ ਕੁਝ ਵੀ ਨਹੀਂ ਹੈਗਾ। ਸਤਿਗੁਰਾਂ ਨੇ ਸਾਨੂੰ ਵੇਖੋ ਬਾਜ ਦੀ ਬਖਸ਼ਿਸ਼ ਕੀਤੀ ਆ, ਹਨਾ, ਵੀ ਸਿੱਖ ਜਿਹੜਾ ਆ ਉਹ ਬਾਜ ਦੇ ਗੁਣਾਂ ਵਰਗਾ ਹੋਣਾ ਚਾਹੀਦਾ। ਬਾਜ ਦੇ ਗੁਣ ਕੀ ਨੇ? ਬਾਜ ਕਦੀ ਜ਼ਮੀਨ ਤੇ ਬੈਠਾ ਨਹੀਂ ਤੁਸੀਂ ਵੇਖੋਗੇ। ਬਾਜ ਦੀ ਖਾਸੀਅਤ ਹੈ, ਐਡੀ ਅਣਖ ਤੇ ਜੁਰਤ ਵਾਲਾ ਆ ਬਾਜ, ਸਾਰੀ ਉਮਰ ਤਾਂ ਉਮਰ ਕਦੀ ਜ਼ਮੀਨ ਦੇ ਉੱਤੇ ਪੈਰ ਨਹੀਂ ਧਰੂਗਾ, ਧਰਤੀ ਦੇ ਉੱਤੇ। ਇਹ ਉਹਦੀ ਅਣਖ ਆ, ਇਹ ਉਹਦੀ ਜੁਰਤ ਆ। ਤੇ ਉਸ ਤੋਂ ਬਾਅਦ ਤਾਂ ਉਮਰ ਬਾਜ ਜਿਹੜਾ ਆ ਕਿਸੇ ਪਰਬਤ ਦੀ ਚੋਟੀ ਦੇ ਉੱਪਰ ਜਾ ਕੇ ਆਪਣਾ ਆਲਣਾ ਬਣਾਊਗਾ, ਕਿਸੇ ਦਰਖਤ ਤੇ ਨਹੀਂ ਬਣਾਉਂਦਾ। ਬਾਜ ਕਿਸੇ ਦੀ ਗੁਲਾਮੀ ਸਹਿਣ ਨਹੀਂ ਕਰਦਾ। ਤੁਸੀਂ ਪਿੰਜਰੇ 'ਚ ਬਾਜ ਨੂੰ ਬੰਦ ਕਰ ਦੋਗੇ, ਬਾਜ ਜਾਂ ਆਪ ਮਰ ਜਾਏਗਾ ਜਾਂ ਪਿੰਜਰੇ ਨੂੰ ਤੋੜ ਦੇਗਾ। ਬਾਜ ਦੇ ਜੀਵਨ ਵਿੱਚ ਇੱਕ ਅਜਿਹਾ ਸਮਾਂ ਆ ਜਾਂਦਾ ਕਿ ਉਹਦੀ ਜਿਹੜੀ ਚੁੰਝ ਹੁੰਦੀ ਆ ਉਹ ਅੰਦਰ ਨੂੰ ਮੁੜ ਜਾਂਦੀ ਆ, ਉਹਦੇ ਜਿਹੜੇ ਪੰਜੇ ਨੇ ਉਹਨਾਂ ਦੇ ਨੋ- ਨਾਖੂਨ ਵੱਧ ਕੇ ਅੰਦਰ ਨੂੰ ਮੁੜ ਜਾਂਦੇ ਆ, ਖੰਭ ਉਹਦੇ ਭਾਰੇ ਹੋ ਜਾਂਦੇ ਆ। ਹੁਣ ਜਦੋਂ ਚੁੰਝ ਮੁੜ ਗਈ, ਪੈਰਾਂ ਦੇ ਨਾਖੂਨ ਮੁੜ ਗਏ, ਖੰਭ ਭਾਰੇ ਹੋ ਗਏ, ਹੁਣ ਉੱਡ ਨਹੀਂ ਸਕਦਾ। ਹੁਣ ਉੱਡੇਗਾ ਨਹੀਂ ਤੇ ਉਹਦੇ ਕੋਲ ਦੋ ਹੀ ਆਪਸ਼ਨ ਹੈ। ਪਹਿਲੀ ਆਪਸ਼ਨ ਕੀ ਹੈ ਕਿ ਜਾਂ ਤਾਂ ਭੁੱਖਾ ਪਿਆਸਾ ਮਰ ਜਾਏ, ਕਿਉਂਕਿ ਜਦੋਂ ਸ਼ਿਕਾਰ ਹੀ ਨਹੀਂ ਹੋਏਗਾ ਤੇ ਫਿਰ ਖਾਏਗਾ ਕੀ? ਤੇ ਬਾਜ ਕਦੀ ਵੀ ਮਰੀ ਹੋਈ ਚੀਜ਼ ਨੂੰ ਖਾਂਦਾ ਨਹੀਂ ਹੈਗਾ, ਉਹਨੇ ਤਾਜ਼ਾ ਸ਼ਿਕਾਰ ਕਰਕੇ ਖਾਣਾ। ਤੇ ਜਦੋਂ ਸ਼ਿਕਾਰ ਕਰ ਨਹੀਂ ਪਾਏਗਾ ਯਾਨੀ ਕਿ ਮਰ ਜਾਵੇਗਾ। ਹੁਣ ਦੂਸਰੀ ਆਪਸ਼ਨ ਇਹ ਆ ਵੀ ਜਾਂ ਤਾਂ ਚੁੰਝ ਤੋੜੇਗਾ, ਨਾਖੂਨ ਤੋੜੇਗਾ, ਖੰਭ ਉਖਾੜੇਗਾ, ਫਿਰ ਜਾ ਕੇ ਉਸੇ ਤਰ੍ਹਾਂ ਸ਼ਾਨ ਸ਼ੌਕਤ ਦੇ ਨਾਲ ਅਸਮਾਨ 'ਚ ਉਡਾਰੀ ਭਰੇਗਾ। ਹੁਣ ਦੂਸਰੀ ਆਪਸ਼ਨ ਨੂੰ ਬਾਜ ਹਮੇਸ਼ਾ ਚੁਣਦਾ ਆ। ਉਹ ਕੀ ਕਰਦਾ ਆ ਕਿ ਸਭ ਤੋਂ ਪਹਿਲਾਂ ਜਾ ਕੇ ਕਿਸੇ ਪੱਥਰ ਨਾਲ ਆਪਣੀ ਚੁੰਝ ਮਾਰਦਾ ਆ। ਉਹਨੇ ਚੁੰਝ ਮਾਰੀ ਜਾਣੀ ਆ, ਮਾਰੀ ਜਾਣੀ ਆ, ਉਹਦੀ ਚੁੰਝ ਟੁੱਟਦੀ ਆ, ਲਹੂ ਲੁਹਾਨ ਹੋ ਜਾਂਦਾ ਹੈ, ਦਰਦ ਅਸਹਿ ਹੁੰਦੀ ਆ। ਕਿਉਂਕਿ ਜਿਵੇਂ ਆਪਣੇ ਸਰੀਰ ਦਾ ਅੰਗ ਹੈ ਨਾ ਨਹੁੰ, ਨਹੁੰ ਨੂੰ ਵੱਢਦੇ ਆ ਤੇ ਬੇਅੰਤ ਦਰਦ ਹੁੰਦੀ ਆ, ਉਦਾਂ ਹੀ ਜੀਵ ਜੰਤੂ ਜਿਹੜੇ ਬਾਕੀ ਨੇ ਉਹਨਾਂ ਦੇ ਵੀ ਸਰੀਰ ਦਾ ਅੰਗ ਹੁੰਦੇ ਨੇ, ਚੁੰਝ ਉਹਦੀ ਸਰੀਰ ਦਾ ਅੰਗ ਆ। ਜਦੋਂ ਉਹ ਟੁੱਟਦੀ ਆ, ਉਹਦੇ ਮੂੰਹ ਦੇ ਉੱਤੇ ਲੱਗੀ ਹੋਈ ਟੁੱਟੇਗੀ, ਉਹਨੂੰ ਅਸਹਿ ਦਰਦ ਹੁੰਦਾ ਆ। ਫਿਰ ਚੁੰਝ ਨਵੀਂ ਆਉਂਦੀ ਆ, ਪੰਦਰਾਂ ਵੀਹ ਦਿਨ ਲੱਗ ਜਾਂਦੇ ਨੇ ਉਹ ਚੁੰਝ ਨੂੰ ਆਉਣ ਤੇ, ਪੰਦਰਾਂ ਵੀਹ ਦਿਨ ਲੱਗ ਜਾਂਦੇ। ਜਦੋਂ ਚੁੰਝ ਆਉਂਦੀ ਆ ਨਵੀਂ ਤੇ ਫਿਰ ਉਸ ਨੂੰ ਚੁੰਝ ਨੂੰ ਉਸੇ ਚੁੰਝ ਦੇ ਨਾਲ ਉਹਨੇ ਆਪਣੇ ਪਰ ਜਿਹੜੇ ਆ ਪੁੱਟਦਾ ਆ, ਕਿਉਂਕਿ ਉਹ ਭਾਰੇ ਹੋ ਚੁੱਕੇ ਆ। ਏਜ ਇਫੈਕਟ ਜਿਵੇਂ ਬੰਦਿਆਂ ਤੇ ਪੈਂਦਾ, ਜੀਵ ਜੰਤੂਆਂ ਤੇ ਵੀ ਪੈਂਦਾ। ਉਹਨੇ ਸਾਰੇ ਆਪਣੇ ਪਰ ਜਿਹੜੇ ਆ ਪੁੱਟ-ਪੁੱਟ ਕੇ ਸੱਟ ਦੇਣੇ ਆ।
ਫਿਰ ਕਈ ਦਿਨ ਬਾਅਦ ਨਵੇਂ ਪਰ ਆਉਂਦੇ ਆ। ਫਿਰ ਉਹਨੇ ਆਪਣੇ ਪੰਜੇ ਜਿਹੜੇ ਨੇ ਉਹ ਪੱਥਰਾਂ ਦੇ ਨਾਲ ਮਾਰਨੇ ਨੇ। ਪੱਥਰਾਂ ਨਾਲ ਪੰਜੇ ਮਾਰ ਮਾਰ ਕੇ ਆਪਣੇ ਨਾਖੂਨ ਤੋੜਦਾ ਆ ਪੈਰਾਂ ਦੇ। ਉੱਥੇ ਵੀ ਅਸਹਿ ਦਰਦ ਸਹਿੰਦਾ ਆ। ਇੰਨਾ ਇੱਕ ਮਹੀਨੇ ਦਾ ਪੂਰਾ ਕਹਿ ਲਓ ਡੇਢ ਮਹੀਨੇ ਦਾ ਟੌਰਚਰ ਸਹਿਣ ਤੋਂ ਬਾਅਦ ਆਪਣੇ ਉੱਤੇ ਫਿਰ ਉਹੀ ਬਾਜ ਅਸਮਾਨ 'ਚ ਸ਼ਾਨ ਸ਼ੌਕਤ ਦੇ ਨਾਲ ਫਿਰ ਦੁਬਾਰਾ ਉਡਾਰੀ ਭਰਦਾ ਆ। ਜਦੋਂ ਨਵੇਂ ਖੰਭ ਆ ਜਾਂਦੇ ਆ, ਚੁੰਝ ਨਵੀਂ ਆ ਜਾਂਦੀ ਆ, ਨਵੇਂ ਪੰਜੇ ਆ ਜਾਂਦੇ ਆ। ਯਾਨੀ ਕਿ ਦੇਖੋ ਉਹਦਾ ਜੀਵਨ ਕਿੰਨਾ ਸੰਘਰਸ਼ ਵਾਲਾ ਹੈ। ਤੇ ਜਿਸ ਗੱਲ ਦੀ ਸੇਧ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਣ ਵਾਸਤੇ ਭੇਜਿਆ ਸੀ ਵੀ ਦੇਖੋ ਬਾਜ ਵਰਗੇ ਗੁਣ ਹੋਣੇ ਚਾਹੀਦੇ ਨੇ। ਜਿੰਨੇ ਮਰਜ਼ੀ ਦੁੱਖ ਆ ਜਾਣ, ਜਿੰਨੇ ਮਰਜ਼ੀ ਤਕਲੀਫ ਆ ਜਾਵੇ, ਬੰਦਾ ਢਹਿੰਦੀ ਕਲਾ 'ਚ ਨਹੀਂ ਜਾਣਾ ਚਾਹੀਦਾ, ਸਦਾ ਚੜ੍ਹਦੀ ਕਲਾ 'ਚ ਹੋਣਾ ਚਾਹੀਦਾ। ਤਾਂ ਹੀ ਸਤਿਗੁਰ ਕਹਿੰਦੇ ਸੀ ਨਾ ਕਿ ਭਾਈ ਮਾੜੇ ਤੋਂ ਮਾੜਾ ਵਿਅਕਤੀ ਵੀ ਹੋਵੇ, ਮੈਂ ਉਹਦੇ ਅੰਦਰ ਅਜਿਹਾ ਬਾਰੂਦ ਬਣ ਜਾਵਾਂਗਾ ਕਿ ਬਾਜ ਨਾਲ ਟੱਕਰ ਲਊਗਾ। ਬਾਜ ਦੀ ਗੱਲ ਕਿਉਂ ਵਾਰ-ਵਾਰ ਕਰਦੇ ਨੇ? ਇਸੇ ਕਰਕੇ ਕਰਦੇ ਨੇ। ਬਾਜ ਰਾਜ ਦੀ ਨਿਸ਼ਾਨੀ ਹੁੰਦੇ ਨੇ। ਕਿਉਂ? ਕਿਉਂਕਿ ਜਿਹੜੇ ਜਿਨ੍ਹਾਂ ਦੇ ਕੋਲ ਰਾਜ ਸ਼ਾਸਨ ਆ, ਉਹ ਬਾਜ ਜ਼ਰੂਰ ਰੱਖਦੇ ਹੁੰਦੇ ਆ। ਉਹ ਕਹਿੰਦੇ ਨੇ ਵੀ ਇਹਦੇ ਵਰਗਾ ਹੋਰ ਕੋਈ ਜੀਵ ਨਹੀਂ ਹੈਗਾ ਸੰਸਾਰ 'ਚ। ਇੱਕ ਭੇੜੀਆ ਕਦੀ ਕਿਸੇ ਦੀ ਗੁਲਾਮੀ ਨਹੀਂ ਕਰਦਾ। ਦਿਖਣ ਨੂੰ ਕੁੱਤੇ ਵਰਗਾ ਹੁੰਦਾ ਭੇੜੀਆ ਜਿਹੜਾ ਦਿਖਣ ਨੂੰ ਕੁੱਤੇ ਵਰਗਾ, ਪਰ ਤੁਸੀਂ ਉਹਦੇ ਅੱਖਾਂ 'ਚ ਅੱਖਾਂ ਪਾ ਕੇ ਨਹੀਂ ਵੇਖ ਸਕਦੇ, ਇੰਨੀ ਅੱਗ ਹੁੰਦੀ ਉਹਦੇ ਅੱਖਾਂ 'ਚ। ਤੇ ਤਾਕਤ ਇੰਨੀ ਰੱਖਦਾ ਕਿ ਲੜਨ ਤੇ ਆਵੇ ਤੇ ਸ਼ੇਰ ਨਾਲ ਵੀ ਲੜ ਪੈਂਦਾ। ਤੇ ਜਦੋਂ ਸ਼ਿਕਾਰ ਤੇ ਜਾਂਦੇ ਆ ਤੇ ਜਿਹੜਾ ਭੇੜੀਏ ਦੇ ਵਿੱਚੋਂ ਭੇੜੀਆਂ ਦਾ ਸਰਦਾਰ ਹੋਊਗਾ ਨਾ, ਉਹ ਆਪਣੀ ਜਾਨ ਨੂੰ ਸਭ ਤੋਂ ਪਹਿਲਾਂ ਦਾਅ ਤੇ ਲਾਉਂਦਾ, ਸਭ ਤੋਂ ਪਹਿਲਾਂ ਅੱਗੇ ਹੁੰਦਾ। ਕਦੀ ਕਿਸੇ ਦੀ ਗੁਲਾਮੀ ਨਹੀਂ ਕਰਦਾ, ਭੇੜੀਏ ਨੂੰ ਗੁਲਾਮ ਨਹੀਂ ਬਣਾਇਆ ਜਾ ਸਕਦਾ। ਇਹ ਜੀਵ ਜੰਤੂ ਜਿੰਨੇ ਵੀ ਸੰਸਾਰ 'ਚ ਰੱਬ ਨੇ ਪੈਦਾ ਕਰਕੇ ਭੇਜੇ ਨੇ, ਹਰੇਕ ਦੇ ਜੀਵਨ ਦਾ ਕੋਈ ਨਾ ਕੋਈ ਉਪਦੇਸ਼ ਆ, ਹਰੇਕ ਦੇ ਜੀਵਨ ਦਾ ਕੋਈ ਨਾ ਕੋਈ ਟੀਚਾ ਆ, ਜਿਹੜਾ ਸਾਨੂੰ ਸਮਝਾਉਂਦੇ ਨੇ ਵੀ ਬੰਦਿਆ ਦੇਖ ਅਸੀਂ ਐਦਾਂ ਦੇ ਹੈਗੇ ਆ ਤੇ ਤੂੰ ਕਿੱਦਾਂ ਦਾ। ਹੁਣ ਕਈ ਅਵਗਣਿਆਰੇ ਜੀਵ ਵੀ ਹੈਗੇ ਆ। ਅਵਗਣਿਆਰੇ ਦਾ ਮਤਲਬ ਕੀ ਹੁੰਦਾ? ਜਿਹਦੇ ਵਿੱਚ ਕੋਈ ਅਵਗੁਣ ਹੋਵੇ, ਕੋਈ ਮਾੜੀ ਗੱਲ ਹੋਵੇ। ਮਾੜੀ ਗੱਲ ਕਿੱਦਾਂ? ਜਿਵੇਂ ਬਾਂਦਰ ਆ, ਬਾਂਦਰ 'ਚ ਮਾੜੀ ਗੱਲ ਕੀ ਹੈ? ਲਾਲਚੀ ਆ। ਜਦੋਂ ਉਹਨੂੰ ਫੜਨਾ ਹੁੰਦਾ ਤੇ ਕੁੱਜਾ ਜ਼ਮੀਨ 'ਚ ਦੱਬ ਦਿੰਦੇ ਨੇ, ਵਿੱਚ ਦਾਣੇ ਪਾ ਦਿੰਦੇ ਨੇ, ਵਿੱਚ ਹੱਥ ਪਾਉਂਦਾ ਆ, ਦਾਣੇ ਦੀ ਮੁੱਠ ਭਰ ਲੈਂਦਾ ਆ। ਬਾਣੀ 'ਚ ਵੀ ਇਸ ਗੱਲ ਦਾ ਜ਼ਿਕਰ ਆ ਕਿ ਜਦੋਂ ਮੁੱਠ ਭਰਦਾ ਫਿਰ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ, ਕੁੱਜੇ 'ਚੋਂ ਹੱਥ ਬਾਹਰ ਨਹੀਂ ਆਉਂਦਾ। ਬਾਹਰ ਕਿਉਂ ਨਹੀਂ ਆਉਂਦਾ? ਕਿਉਂਕਿ ਮੁੱਠ ਮੁੱਠੀ ਬੰਨ੍ਹੀ ਗਈ ਆ। ਹੁਣ ਦਾਣੇ ਛੱਡਣਾ ਨਹੀਂ ਚਾਹੁੰਦਾ ਤੇ ਭੱਜ ਸਕਦਾ ਨਹੀਂ ਹੈਗਾ। ਅਖੀਰ ਨੂੰ ਸ਼ਿਕਾਰੀ ਦੇ ਹੱਥੋਂ ਫੜਿਆ ਜਾਂਦਾ ਤੇ ਸਾਰੀ ਉਮਰ ਸੋਟੀਆਂ ਖਾਂਦਾ ਖਾਂਦਾ ਨੱਚਦਾ ਆ। ਕਹਿੰਦੇ ਵੇਖੋ ਇੱਕ ਅਵਗਣ, ਸਿਰਫ ਇੱਕ ਅਵਗਣ, ਲਾਲਚੀ ਹੋਣਾ, ਸਾਰੀ ਉਮਰ ਦੀ ਗੁਲਾਮੀ ਕਰਾਉਂਦਾ। ਹਾਥੀ ਜਿਹੜਾ ਆ ਉਹਦੇ ਵਿੱਚ ਕਾਮ ਬੜਾ। ਸ਼ਿਕਾਰੀ ਨੇ ਜਦੋਂ ਹਾਥੀ ਨੂੰ ਫੜਨਾ ਹੁੰਦਾ, ਬੜਾ ਵੱਡਾ ਖੱਡਾ ਖੋਦ ਕੇ, ਇਹ ਜਿਹੜੀ ਮੈਂ ਉਦਾਹਰਨਾਂ ਤੁਹਾਨੂੰ ਦੇ ਰਿਹਾ ਨਾ, ਇਹ ਬਾਣੀ ਵਿੱਚ ਲਿਖੀਆਂ ਹੋਈਆਂ ਨੇ ਸਤਿਗੁਰੂ ਨੇ ਸਾਨੂੰ ਸਮਝਾਉਣ ਦੇ ਲਈ ਵੀ ਦੇਖੋ ਇਹਨਾਂ ਜੀਵਾਂ 'ਚ ਅਵਗਣ ਹੈਗੇ ਨੇ।
ਹਾਥੀ ਨੂੰ ਜਦੋਂ ਫੜਨਾ ਹੁੰਦਾ ਆ, ਇੱਕ ਵੱਡੇ ਸਾਰੇ ਫੱਟੇ ਦੇ ਉੱਤੇ ਝੂਠੀ ਇੱਕ ਹਥਨੀ ਦੀ ਫੋਟੋ ਬਣਾ ਦਿੰਦੇ ਆ ਤੇ ਪਿੱਛੇ ਖੱਡੇ ਦੇ ਬਿਲਕੁਲ ਕਿਨਾਰੇ ਤੇ ਲਾ ਦਿੰਦੇ ਆ। ਮਦਮਸਤ ਹੋਇਆ ਹਾਥੀ ਉਸ ਫੱਟੇ ਵੱਲ ਵੇਖ ਕੇ ਭੱਜਾ ਭੱਜਾ ਜਾਂਦਾ ਹੈ ਤੇ ਜਦੋਂ ਖੱਡੇ ਵਿੱਚ ਡਿੱਗ ਜਾਂਦਾ ਹੈ। ਹੁਣ ਖੱਡੇ ਵਿੱਚੋਂ ਹਾਥੀ ਬਾਹਰ ਨਹੀਂ ਆ ਸਕਦਾ ਕਿਉਂਕਿ ਸਰੀਰ ਬੜਾ ਭਾਰਾ ਹੈ ਉਹਦਾ। ਨਤੀਜਾ ਕੀ ਹੁੰਦਾ? ਉਹਦੇ ਸਿਰ 'ਚ ਨੇਜੇ ਵੱਜਦੇ ਆ, ਮਾਰਿਆ ਜਾਂਦਾ ਆ, ਫਿਰ ਉਸ ਤੋਂ ਬਾਅਦ ਉਹਦੇ ਦੰਦ ਜਿਹੜੇ ਆ ਉਹ ਕੱਢ ਲਏ ਜਾਂਦੇ ਆ, ਸ਼ਿਕਾਰ ਕਰ ਲਿਆ ਜਾਂਦਾ। ਯਾਨੀ ਉਹਦਾ ਇੱਕ ਅਵਗੁਣ ਉਹਦੀ ਮੌਤ ਦਾ ਕਾਰਨ ਬਣਦਾ ਆ। ਸੰਸਾਰ ਦੇ ਵਿੱਚ ਫਿਰ ਸਤਿਗੁਰੂ ਬਾਣੀ ਵਿੱਚ ਇਹੀ ਸਮਝਾਉਂਦੇ ਨੇ, ਬੰਦਿਆ ਵੀ ਉਹ ਤਾਂ ਇੱਕ ਇੱਕ ਅਵਗੁਣ ਲੈ ਕੇ ਐਦਾਂ ਦੁੱਖ ਪਾਉਂਦੇ ਆ, ਤੇਰੇ ਅੰਦਰ ਤਾਂ ਪੰਜੇ ਅਵਗੁਣ ਹੈਗੇ ਨੇ, ਕਾਮ ਵੀ ਏ, ਕ੍ਰੋਧ ਕ੍ਰੋਧ ਵੀ ਏ, ਲੋਭ ਵੀ ਏ, ਮੋਹ ਵੀ ਏ ਤੇ ਸਭ ਤੋਂ ਵੱਡਾ ਹੰਕਾਰ ਵੀ ਏ। ਤੇ ਇਸੇ ਕਰਕੇ ਭਾਈ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ। ਸਤਿਗੁਰ ਕਹਿੰਦੇ ਨੇ ਕਿ ਹਰੇਕ ਦੇ ਜੀਵਨ ਦਾ ਇੱਕ ਉਪਦੇਸ਼ ਆ। ਬਿਨਾਂ ਕਾਰਨ, ਬਿਨਾਂ ਕਿਸੇ ਵਜ੍ਹਾ ਤੋਂ ਸੰਸਾਰ ਦੇ ਵਿੱਚ ਪਰਮੇਸ਼ਰ ਨੇ ਇੱਕ ਮੱਛਰ ਤੱਕ ਨਹੀਂ ਪੈਦਾ ਕੀਤਾ। ਹਰੇਕ ਦੇ ਜੀਵਨ ਦਾ ਇੱਕ ਕਾਰਨ ਹੁੰਦਾ ਆ ਪੈਦਾ ਹੋਣ ਦਾ। ਤੂੰ ਵੀ ਬਿਨਾਂ ਕਾਰਨ ਤੋਂ ਸੰਸਾਰ ਵਿੱਚ ਨਹੀਂ ਆਇਆ ਬੰਦਿਆ। ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ, ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਮੇਦਨੀ ਦਾ ਅਰਥ ਹੁੰਦਾ ਧਰਤੀ। ਜਿਸ ਪਰਮੇਸ਼ਰ ਨੇ ਕਾਇਨਾਤ ਬਣਾਈ, ਧਰਤੀ ਬਣਾਈ ਆ ਮੇਦਨੀ, ਕਹਿੰਦੇ ਸੋਈ ਕਰਦਾ ਸਾਰ, ਕਹਿੰਦੇ ਉਹੀ ਸਾਰੇ ਜੀਵ ਜੰਤੂਆਂ ਦੀ ਰੱਖਿਆ ਕਰਦਾ, ਉਹਨਾਂ ਦੇ ਭੋਜਨ ਦਾ, ਰੋਟੀ ਦਾ, ਸਭ ਚੀਜ਼ ਸੋਚਦਾ ਹੈ। ਅੱਗੇ ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਉਹ ਪਰਮੇਸ਼ਰ ਜਿਹੜਾ ਆ ਸਾਰੇ ਘਟ ਘਟ ਹਰੇਕ ਦੇ ਦਿਲ ਦੀ ਜਾਣਨ ਵਾਲਾ ਆ, ਉਹ ਪਰਵਰਦਗਾਰ ਸਦਾ ਸੱਚਾ ਆ ਪਰਮੇਸ਼ਰ। ਉਹ ਕਦੀ ਕਿਸੇ ਨਾਲ ਵਧੀਕੀਆਂ ਨਹੀਂ ਕਰਦਾ ਹੈਗਾ ਤੇ ਉਹ ਹਮੇਸ਼ਾ ਆਪਣੇ ਸੇਵਕਾਂ ਦੀ ਪੈਜ ਰੱਖਦਾ ਆ। ਸੋ ਸਤਿਗੁਰ ਕਿਰਪਾ ਕਰਨ। ਇਸੇ ਤਰ੍ਹਾਂ ਇਸ ਪਾਵਨ ਸ਼ਬਦ ਦੀ ਆਖਰੀ ਪੰਕਤੀਆਂ ਵਿੱਚ ਕਹਿ ਰਹੇ ਨੇ, ਕਹਿੰਦੇ ਤੇ ਤੂੰ ਸਮਰੱਥ ਅਕਥ ਅਗੋਚਰ ਜਿਉ ਪਿੰਡ ਤੇਰੀ ਰਾਸ। ਕਹਿੰਦੇ ਕੁਦਰਤ ਕੀਮ ਨਾ ਜਾਣੀਐ ਵੱਡਾ ਬੇਪਰਵਾਹ। ਕਹਿੰਦੇ ਕੁਦਰਤ ਕੀਮ ਨਾ ਜਾਣੀਐ, ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ, ਤੂੰ ਬੜਾ ਵੱਡਾ, ਤੂੰ ਬੇਪਰਵਾਹ ਆ, ਪਰਮੇਸ਼ਰ ਨੂੰ ਕੋਈ ਪਰਵਾਹ ਨਹੀਂ ਹੈ। ਜਿਸ ਕੋਲ ਤਾਕਤ ਹੁੰਦੀ ਏ, ਜਿਹਦੇ ਕੋਲ ਸਮਰੱਥਾ ਹੁੰਦੀ ਹੈ ਨਾ, ਮਾਲਕ ਨੌਜਵਾਨ ਆ, ਬੜਾ ਚੰਗਾ ਡੌਲੇ ਸ਼ੌਲੇ ਵਾਲਾ ਹੈਗਾ, ਉਹਨੂੰ ਪਰਵਾਹ ਹੁੰਦੀ ਮੇਰੇ ਸਾਹਮਣੇ ਦਸ ਬੰਦੇ ਵੀ ਆ ਜਾਣ ਤੇ ਮੈਂ ਖਹਿ ਪਾਂਗਾ, ਕਿਉਂਕਿ ਉਹਨੂੰ ਪਤਾ ਮੈਨੂੰ ਮਾਣ ਹੈ ਮੇਰੇ ਸਰੀਰ ਦੇ ਉੱਤੇ। ਉਸੇ ਤਰ੍ਹਾਂ ਹੀ ਪਰਮੇਸ਼ਰ ਤਾਂ ਸਾਰੀ ਕਾਇਨਾਤ ਦਾ ਮਾਲਕ ਆ, ਉਹਨੂੰ ਕਾਹਦੀ ਪਰਵਾਹ ਛੋਟੇ ਮੋਟੇ ਜੀਵ ਜੰਤੂਆਂ ਦੀ, ਪਰ ਪਰਵਾਹ ਫਿਰ ਵੀ ਕਰਦਾ ਆ, ਅਜਿਹੀ ਗੱਲ ਨਹੀਂ ਹੈ। ਬੇਪਰਵਾਹ ਕਿਸ ਤਰ੍ਹਾਂ ਆ ਕਿ ਉਹਨੂੰ ਹਰ ਸਮੇਂ ਫਿਕਰ ਨਹੀਂ ਕਰਨੀ ਪੈਂਦੀ, ਤੇ ਪਰਵਾਹ ਕਿੱਦਾਂ ਕਰਦਾ ਆ? ਉਹ ਬਿਨਾਂ ਹੀ ਫਿਕਰ ਕੀਤੇ ਸਭ ਨੂੰ ਸਭ ਕੁਝ ਦਿੰਦਾ ਹੈ। ਸਾਨੂੰ ਤਾਂ ਫਿਕਰ ਕਰਨੀ ਪੈਂਦੀ ਹੈ ਨਾ ਵੀ ਹਾਏ ਕਮਾਵਾਂਗੇ, ਫਿਰ ਚਾਰ ਪੈਸੇ ਲੈ ਕੇ ਆਵਾਂਗੇ, ਫਿਰ ਜਾ ਕੇ ਘਰ ਦਾ ਸੌਦਾ ਲੈ ਕੇ ਆਵਾਂਗੇ। ਉਹਨੂੰ ਇੰਨਾ ਨਹੀਂ ਸੋਚਣਾ ਪੈਂਦਾ, ਉਹ ਇੰਨਾ ਚਿੰਤਾਵਾਂ ਨਹੀਂ ਕਰਦਾ। ਉਹਨੇ ਜਦੋਂ ਦੇਣਾ ਫਟ ਦੇ ਦੇਣਾ, ਉਹਦੇ ਖਜ਼ਾਨੇ ਭਰੇ ਹੋਏ ਨੇ ਬੇਅੰਤ ਸਾਲਾਂ ਤੱਕ, ਸਦੀਆਂ ਤੱਕ, ਜਿੰਨੀ ਦੇਰ ਸੰਸਾਰ ਜਿਉਂਦਾ, ਸੰਸਾਰ ਰਹੇ ਨਾ ਰਹੇ, ਪਰਮੇਸ਼ਰ ਦੇ ਖਜ਼ਾਨੇ ਖਤਮ ਨਹੀਂ ਹੁੰਦੇ। ਅਜਿਹਾ ਬੇਅੰਤ ਪਰਮੇਸ਼ਰ ਹੈ।
ਅੱਗੇ ਕਰਦੇ ਨੇ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਬੰਦਿਆ ਤੂੰ ਬੰਦਗੀ ਕਰਿਆ ਕਰ ਜਿੰਨੀ ਦੇਰ ਤੇਰੇ ਸਾਹ ਦੀ ਇਹ ਲੜੀ ਚੱਲਦੀ ਪਈ ਹੈ, ਜਿੰਨੀ ਦੇਰ ਸਾਹ ਆ ਰਿਹਾ ਜਾ ਰਿਹਾ ਆ ਰਿਹਾ ਜਾ ਰਿਹਾ, ਸਵਾਸ ਚੱਲ ਰਹੇ ਨੇ, ਜ਼ਿੰਦਗੀ ਮਿਲੀ ਆ, ਉਨੀ ਦੇਰ ਰੱਬ ਦਾ ਨਾਮ ਜਪਿਆ ਕਰ। ਅੱਗੇ ਕਹਿੰਦੇ ਤੂੰ ਸਮਰੱਥ, ਤੂੰ ਸਮਰੱਥ ਆ ਪਰਮੇਸ਼ਰ, ਤੂੰ ਕੁਝ ਵੀ ਕਰ ਸਕਦਾ ਆ। ਪਰਮੇਸ਼ਰ ਦੀ ਤਾਕਤ ਹੈ ਨਾ ਕਿ ਛਿਨ ਮੈਂ ਰਾਉ ਰੰਕ ਕੋ ਕਰੇ ਰਾਉ ਰੰਕ ਕਰ ਡਾਰੇ। ਕਹਿੰਦੇ ਮਿੰਟ ਵਿੱਚ ਹੀ ਪਰਮੇਸ਼ਰ ਚਾਹੇ ਇੱਕ ਪਲ ਵਿੱਚ ਰਾਜੇ ਨੂੰ ਭਿਖਾਰੀ ਤੇ ਭਿਖਾਰੀ ਨੂੰ ਰਾਜਾ ਬਣਾ ਸਕਦਾ ਤੇ ਤਖਤੋਂ ਤਾਜਾਂ ਤੇ ਲਸ਼ਕਰਾਂ ਨੂੰ ਸਵਾਹ ਕਰ ਸਕਦਾ ਆ। ਫੌਜਾਂ ਦੇ ਜਿੱਡੇ ਮਰਜ਼ੀ ਲਸ਼ਕਰ ਹੋਣ, ਪਰਮੇਸ਼ਰ ਚਾਹੇ ਤਾਂ ਪਲਾਂ ਵਿੱਚ ਉਹਨਾਂ ਨੂੰ ਸਵਾਹ ਕਰਕੇ ਰੱਖ ਸਕਦਾ, ਐਡੀ ਅਜ਼ਮਤ ਦਾ ਮਾਲਕ ਆ ਰੱਬ। ਕਹਿੰਦੇ ਤੂੰ ਸਮਰੱਥ ਅਕਥ, ਅਕਥ ਦਾ ਅਰਥ ਹੈ ਜਿਹਦੇ ਬਾਰੇ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਜਿੰਨੀ ਮਰਜ਼ੀ ਕਥਾ ਕਰੀ ਜਾਵਾਂ, ਹੋਰ ਜਿੰਨੇ ਮਰਜ਼ੀ ਕਥਾਵਾਚਕ ਕਥਾ ਕਰੀ ਜਾਣ, ਜਾਂ ਹੋਰ ਜਿੰਨੇ ਮਰਜ਼ੀ ਵਿਦਵਾਨ ਸੰਸਾਰ ਚ ਆ ਕੇ ਰੱਬ ਦੇ ਗੁਣ ਗਾਈ ਜਾਣ, ਪਰ ਉਹਦੇ ਗੁਣ ਖਤਮ ਨਹੀਂ ਹੁੰਦੇ, ਉਹ ਸਦਾ ਹੀ ਉਹਦੇ ਗੁਣਾਂ ਵਿੱਚ ਵਾਧਾ ਰਹਿੰਦਾ। ਅੱਗੇ ਕਹਿੰਦੇ ਅਗੋਚਰ, ਅਗੋਚਰ ਦਾ ਅਰਥ ਹੁੰਦਾ ਮੇਰੀ ਪਹੁੰਚ ਤੋਂ ਪਰੇ ਆ, ਮੇਰੇ ਹੱਥ 'ਚ ਨਹੀਂ ਆਉਣ ਲੱਗਾ ਹੈਗਾ, ਮੈਨੂੰ ਆ ਕੇ ਗਲ ਨਾਲ ਨਹੀਂ ਲਾਉਣ ਲੱਗਾ ਹੈਗਾ, ਵਸਦਾ ਮੇਰੇ ਦਿਲ ਵਿੱਚ ਆ, ਵਸਦਾ ਮੇਰੇ ਅੰਦਰ ਆ, ਪਰ ਮੇਰੀ ਪਹੁੰਚ ਤੋਂ ਫਿਰ ਵੀ ਪਰੇ ਆ। ਫਿਰ ਵੀ ਅਸੀਂ ਚੋ ਕਈ ਵਾਰੀ ਝੂਠ ਬੋਲਦੇ ਹਾਂ, ਨਿੰਦਿਆ ਕਰਦੇ ਹਾਂ, ਚੁਗਲੀ ਕਰਦੇ ਹਾਂ, ਮਾੜੇ ਕਾਰ ਕਾਰਜ ਕਰਦੇ ਹਾਂ, ਪਤਾ ਵੀ ਜੋਤ ਅੰਦਰ ਹੈਗੀ ਆ। ਅੱਗੇ ਸਤਿਗੁਰ ਕਹਿੰਦੇ ਨੇ ਜਿਉ ਪਿੰਡ ਤੇਰੀ ਰਾਸ, ਜਿਉ ਜਿੰਦ ਪਿੰਡ ਸਰੀਰ, ਇਹ ਸਭ ਤੇਰੀ ਦਿੱਤੀ ਹੋਈ ਪਰਮੇਸ਼ਰ ਰਹਿਮਤ ਆ, ਤੂੰ ਹੀ ਸਾਨੂੰ ਸੰਸਾਰ 'ਚ ਪੈਦਾ ਕੀਤਾ। ਕਰ ਬੰਦ ਅੱਗੇ ਸਤਿਗੁਰ ਕਹਿੰਦੇ ਰਹਿਮ ਤੇਰੀ ਸੁਖ ਪਾਇਆ ਸਦਾ, ਤੇਰੀ ਰਹਿਮਤ ਦੇ ਸਦਕਾ ਹੀ ਮੈਂ ਸਦਾ ਸੁਖ ਪਾਇਆ ਹੈ। ਜਿੰਨੀ ਦੇਰ ਤੂੰ ਕਿਰਪਾ ਕੀਤੀ ਮੈਂ ਸਦਾ ਸੁੱਖ ਪਾਉਂਦਾ ਰਿਹਾ। ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਇੱਥੇ ਪੰਜਵੇਂ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੇਰੀ ਤੇ ਇਹੀ ਅਰਦਾਸ ਹੈ ਵੀ ਤੂੰ ਸਦਾ ਸਾਡੇ ਹਿਰਦੇ ਵਿੱਚ ਆ ਕੇ ਵਸਿਆ ਰਵੇਂ, ਤੇਰੇ ਸਦਕਾ ਹੀ ਤੇ ਅਸੀਂ ਸੁੱਖ ਪਾਉਂਦੇ ਹਾਂ। ਪਰਮੇਸ਼ਰ ਦੀ ਕਿਰਪਾ ਸਦਕਾ ਹੀ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਸੋ ਜਿੰਨੀ ਦੇਰ ਵੀ ਇਹ ਸਵਾਸਾਂ ਰੂਪੀ ਪੂੰਜੀ ਸਾਨੂੰ ਬਖਸ਼ਿਸ਼ ਹੋਈ ਹੈ, ਉਨੀ ਦੇਰ ਰੱਬ ਦਾ ਨਾਮ ਜਪਿਆ ਕਰੀਏ, ਚੰਗੇ ਕਾਰਜ ਕਰੀਏ ਕਰੀਏ ਈਰਖਾ ਦਵੈਸ਼ ਨਿੰਦੀ ਨਿੰਦਿਆ ਚੁਗਲੀ ਤੋਂ ਦੂਰ ਰਹੀਏ, ਦੁਸ਼ਮਣੀਆਂ ਤੋਂ ਦੂਰ ਰਹੀਏ, ਲੜਾਈ ਝਗੜਿਆਂ ਤੋਂ ਦੂਰ ਰਹੀਏ ਤਾਂ ਸਦਾ ਸੁੱਖ ਪਾਵਾਂਗੇ। ਵਿਅਰਥ ਦੀਆਂ ਚਿੰਤਾਵਾਂ ਦੂਰ ਕਰਕੇ ਰੱਖੀਏ। ਸਭ ਤੋਂ ਵੱਡੀ ਗੱਲ ਆ ਜਿਹੜੀ ਚਿੰਤਾ ਆ ਨਾ, ਇਹ ਸਭ ਤੋਂ ਭੈੜੀ ਚੀਜ਼ ਆ, ਇਸ ਤੋਂ ਬਚ ਕੇ ਰਹੀਏ। ਹੁਕ ਭਾਣੇ ਨੂੰ ਮੰਨਿਆ ਕਰੀਏ, ਦੁੱਖ ਆ ਸੁੱਖ ਆ ਉਸ ਗੱਲ ਨੂੰ ਮੰਨ ਲਿਆ ਕਰੀਏ ਵੀ ਹਾਂ ਚਲੋ ਜੋ ਹੋ ਗਿਆ ਰੱਬ ਨੇ ਕੀਤਾ ਠੀਕ ਕੀਤਾ। ਕੁਛ ਕੋਈ ਜੀਵ ਮੇਰੇ ਤੋਂ ਲੈ ਲਿਆ, ਕੋਈ ਮੇਰੇ ਤੋਂ ਜੀਵ ਖੋਹ ਲਿਆ, ਠੀਕ ਆ ਵੀ ਤੇਰੀ ਰਜ਼ਾ ਆ, ਤੈਨੂੰ ਚੰਗਾ ਲੱਗਾ ਤੇ ਮੇਰੇ ਕੋਲ ਆਇਆ ਸੀ, ਨਹੀਂ ਚੰਗਾ ਲੱਗਾ ਤੂੰ ਲੈ ਲਿਆ ਵਾਪਸ, ਗੱਲ ਮੁੱਕੀ। ਸੋ ਸਦਾ ਸਬਰ ਦੇ ਵਿੱਚ ਜੀਣ ਜੀਆ ਕਰੀਏ, ਸਬਰ ਤੇ ਸੰਤੋਖ ਦੇ ਨਾਲ ਹੀ ਜ਼ਿੰਦਗੀ ਜਿਹੜੀ ਆ ਸੋਹਣੀ ਲੱਗਦੀ ਆ। ਉੱਦਾਂ ਤਾਂ ਹਮੇਸ਼ਾ ਦੁੱਖ ਪਾਵਾਂਗੇ ਤੇ ਦੁੱਖ ਤੋਂ ਬਚਣ ਲਈ ਪਰਮੇਸ਼ਰ ਦਾ ਨਾਮ ਸਦਾ ਧਿਆਨ ਦੇ ਰਿਹਾ ਕਰੀਏ। ਸਤਿਗੁਰ ਕਿਰਪਾ ਕਰਨ ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਗਲਤੀਆਂ ਨੂੰ ਸਤਿਗੁਰੂ ਅਤੇ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤੇ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮੈਂ।